ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਰੂਹ ਨੀ ਕਿਉਂ ਡੋਲੀ ਫਿਰਦੀ ਆ ਕੇ ਵਿੱਚ ਐਨਾ ਸੰਗਤਾਂ ਦੇ, ਕੋਈ ਡੋਲਣ ਘਬਰਾਉਣ ਦੀ ਤੈਨੂੰ ਲੋੜ ਨੀ। ਦਰ ਹੈਗਾ ਵੱਡੇ ਪਿੰਡ ਵਾਲਿਆਂ ਦਾ ਤੇ ਬੰਗੀ ਗੋਮਟੀ ਵਾਲਿਆਂ ਦਾ, ਆਪੇ ਦੁੱਖਾਂ ਰੋਗਾਂ ਨੂੰ ਲੈ ਜਾਣਗੇ ਬਾਹਾਂ
ਤੋਂ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਰੂਹੇ ਨ ਕਰਮਣੇ ਪੂਰਨ ਗੁਰੂਆਂ ਦਿਆਂ ਵਿੱਚ ਚਰਨਾਂ ਦੇ, ਮਾਫੀ ਮੰਗ ਚਰਨ ਗੁਰਾਂ ਦੇ ਖੜ ਕੇ ਨੂਰੀ ਬੇੜਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ
ਨੂਰੀ ਬੇੜਾ ਪੋਨੇ ਵਾਲਿਆਂ ਦਾ।
ਏ ਜਸ ਕਰਵਾਉਂਦੇ ਮਾਲਕ ਆਪਦਾ ਤੇ ਆਪਦਿਆਂ ਪਿਆਰਿਆਂ ਦਾ, ਸੁਣਦੇ ਆਏ ਪਹਿਲਿਆਂ ਲਾ ਕੇ ਜੁਗਾਂ ਸਦੀਆਂ ਤੋਂ ਬੇਨਤੀਆਂ, ਜੇ ਗੁਰੂਆਂ ਮੂਰੇ ਬੈਠੀ ਗਏ ਗੋਬਤ
ਭਰਿਆ ਤਾਂ ਕਰਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਕੋਈ ਸ਼ਬਦ ਬਾਣੀ ਲਿਖ ਲੋ ਸਤਿਗੁਰ ਜੀ, ਸੋਧ ਕੇ ਵਿੱਚ ਰੋਜ਼ ਨਾਵਾਂ ਚਾਂਦੇ ਕਦਮਾਂ ਸਮੇਤੀ ਫਲ ਬਖਸ਼ਾ ਦਿਓ ਦਰ ਤੇ ਆਈਆਂ ਸੰਗਤਾਂ ਨੂੰ ਜੱਗਾਂ ਦੀਆਂ, ਪਾਲੋ ਮਨਜ਼ੂਰੀਆਂ ਘਰ ਵਾਲਿਆਂ ਨੂੰ। ਵੇਖਿਓ ਨਾ ਕਿਸੇ ਦੇ ਐਬ ਨੂੰ, ਲਿਖ ਦਿਓ ਮਾਫੀਆਂ ਵਿੱਚ ਸੰਗਤਾਂ
ਦੇ ਖੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ
ਨੂਰੀ ਬੇੜਾ ਪੋਨੇ ਵਾਲਿਆਂ ਦਾ।
ਸੇਵਕ ਸਿਆਂ ਮਾਲਕ ਤਾਂ ਦਿਆਲੂ ਲਾ ਕੇ ਪਿਛਲਿਆਂ ਯੁੱਗਾਂ ਸਦੀਆਂ ਤੋਂ ਸੁਣਦੇ ਆਏ ਬੇਨਤੀਆਂ, ਜੇ ਮਾਫੀ ਮੰਗ ਗਏ ਵੱਡਿਆਂ ਦੇ ਚਰਨਾਂ
ਦੇ ਵਿੱਚ ਖੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ। ਸਲਮਾ ਵਾਕ ਬੋਲਿਆਂ ਤੋਂ ਲਿਖ ਦਿਓ, ਲਿਖ ਦਿਓ ਸਤਿਗੁਰੂ ਜੀ, ਸਾਰੀ ਦੇ ਹੱਕ ਵਿੱਚ ਮਾਫੀਆਂ, ਨਾਲੇ ਮਾਫੀ ਦੇ ਦਿਓ ਦਮ ਦਮ ਭੁੱਲਣੇ ਹਾਰ ਨੂੰ, ਨਾਲੇ ਮਾਫੀ ਦਵਾ ਦਿਓ ਕੋਲੋਂ ਇੰਨਾ ਸੰਗਤਾਂ ਦਿਓ, ਮਾਫੀ ਦੇ ਦਿਓ ਕਲਮਾ ਸੋਹਣਿਆ ਹੱਥਾਂ ਦੇ ਵਿੱਚ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਸੰਗ ਤੇ ਗਿਆਨ ਧਿਆਨ ਆਉਂਦਾ ਬਾਬਿਆਂ ਦੀ ਨਾਲ ਕਿਰਪਾ ਦੇ ਤੇ ਮਿਹਰਬਾਨੀ ਵੇ, ਉਹਨਾਂ ਜੀਵਾਂ ਨੂੰ ਜਿਨ੍ਹਾਂ ਨੂੰ ਗਿਆਨ ਧਿਆਨ ਆਇਆ ਨਹੀਂ, ਹਜੇ ਵੀ ਫਿਰਦੇ ਆ ਸੰਗਤਾਂ ਵਿੱਚ ਜਸ ਬਾਣੀ ਕਰਦੇ ਪੁੰਨ ਜਗਰਾਵਾਂ ਵਾਲਿਆਂ ਦਾ। ਭਾਵਾਂ ਗੁਰੂਆਂ ਤੋਂ ਬਿਨਾਂ ਬੈਠ ਕੇ ਮੱਕੇ ਚ ਕਿੰਨੀਆਂ ਦੀ
ਵਾਜਾਂ ਪੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਦੁੱਖਾਂ ਰੋਗਾਂ ਦੀਆਂ ਤਾਂ ਸੇਵਕ ਸਿਆਂ ਪੈ ਜਾਂਦੀਆਂ ਭਾਜੜਾਂ, ਤੁਹਾਡੇ ਪਿਤਾ ਜੀ ਕਹਿੰਦੇ ਸੀਗੇ, ਕਹਿੰਦੇ ਬਲਵੀਰ ਜੇ ਬੇੜੇ ਵਾਲਾ ਸ਼ਬਦ ਲੱਗੇ ਨਾ ਵਿੱਚ ਸੰਗਤਾਂ ਦੇ, ਮਨਜੂਰੀ ਫੇਰ ਪੈਂਦੀ ਨੀ, ਮਾਲਕ ਆਪੇ ਲੈ ਜਾਂਦੇ ਐ ਉਂਗਲਾਂ
ਤੋਂ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਵੱਡਿਆਂ ਦੀਆਂ ਤਾਂ ਵੱਡੀਆਂ ਹੀ ਹੁੰਦੀਆਂ ਸੰਗ ਤੇ ਤਾਕਤਾਂ, ਮਾਲਕ ਛੱਡਦੇ ਨੀ ਕਿਸੇ ਜੋਗਰੀਆਂ, ਆਪਾਂ ਨੂੰ ਤੋਰੂ ਖਾਲੀ ਵੀ
ਝੋਲੀਆਂ ਭਰ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਸੋਧ ਕੇ ਬਾਣੀ ਲਿਖ ਲਿਓ ਸਾਧੂ ਗੁਰੂ, ਸਾਨੂੰ ਦੇ ਦਿਓ ਮਾਫੀਆਂ। ਅਲਮਿਆਂ ਛਲਮਿਆਂ ਵਾਕਾਂ ਬੋਲਿਆਂ ਤੋਂ, ਜਿੱਥੇ ਜਸ ਬਾਣੀ ਹੁੰਦਾ ਹੋਵੇ ਬੰਗੀ ਗੁੰਮਟੀ ਵਾਲਿਆਂ ਦਾ, ਆ ਜਿਓ ਬਣਸਰੀਆਂ
ਹੱਥਾਂ ਦੇ ਵਿੱਚ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।
ਦੇ ਦਿਓ ਮਾਫੀਆਂ, ਲੱਗੇ ਸੌਦਾ ਦੀਆਂ ਪਾ ਦਿਓ ਮਨਜ਼ੂਰੀਆਂ। ਅਲਮਿਆਂ ਛਲਮਿਆਂ ਵਾਕਾਂ ਬੋਲਿਆਂ ਤੋਂ, ਮਾਫੀ ਦੇ ਦਿਓ ਕਲਮਾ ਸੋਹਣਿਆ
ਜਾਂ ਹੱਥਾਂ ਦੇ ਵਿੱਚ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ ਰੂਹੇ ਚੜ੍ਹ ਜਾ ਗੁਰਾਂ ਦਾ ਪੱਲਾ ਫੜ ਕੇ ਨੂਰੀ ਬੇੜਾ ਪੋਨੇ ਵਾਲਿਆਂ ਦਾ।